ਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨੇਚਿੰਗ ਦੀ ਜਾਂ ਵਾਲੀਆਂ ਸਨੇਚਿੰਗ ਬਜ਼ੁਰਗਔਰਤਾਂ ਤੋਂ ਜਾਂ ਦੂਸਰੀਆਂ ਔਰਤਾਂ ਤੋਂ ਇਤਨੀਆਂ ਵਾਰਦਾਤਾਂ ਹੋਈਆਂ ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜੀ دہشت ਪੈਦੀ ਹੈ ਤੇ ਸੈਂਸ ਆਫ ਸਿਕਿਉਰਿਟੀ ਦੀ ਥੋੜੀ ਨਾ ਫੀਲਿੰਗ ਘਟਦੀ ਹੈ ਉਹਦੇ 'ਚ ਤੇ ਇਹਦੇ ਵਿੱਚ ਪਿੱਛੇ ਦੀ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ ਤੇ 17 ਤਰੀਕ ਨੂੰ ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:30 ਪੰਜ ਵਜੇ ਗੁੱਗੂ ਦੇ ਹਸਪੀਟਲ ਦੇ ਨਜ਼ਦੀਕ ਉਹਦੀ ਵਾਲੀ ਹੋਈ ਸੀ ਉਤੋਂ ਸਨੇਚੀ ਪਰ ਉੱਥੋਂ ਥੋੜਾ ਅਸੀਂ ਡੇਬੋਏ ਸੀਸੀਟੀਵੀ ਖੰਗਾਲੇ ਸਾਰੇ ਆਪਾਂ ਦੇਖੇ ਤੇ ਉਸ ਤੋਂ ਬਾਅਦ ਵਿੱਚ ਜੋ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਤੇ ਇੱਕ ਪ੍ਰਭਜੋਤ ਖਾਨ ਫਤਖਿਲਾਲਾ ਸਿੰਘ ਦੇ ਅਸੀਂ ਦੋ ਨੌਜਵਾਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗ੍ਰਿਫਤਾਰ ਕਰਕੇ ਪਹਿਲੇ ਤੇ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ ਕਿਉਂਕਿ ਏਰੀਆ ਸਿਵਲ ਲੈਂਦੇ ਏਰੀਏ 'ਚ ਵੀ ਹੋਈਆਂ ਨੇ ਉਹ ਬੇਸਿਕਲੀ ਜਿਹੜੀ ਵਾਰਤਾ ਸੀ ਉਹ ਸਿਟੀ ਦੀ ਸੀ ਦੇ ਵਿੱਚ CIA ਵਾਲੇ ਵੀ ਇਨਵੋਲਵ ਹੋਏ ਅਸੀਂ ਸਾਰਿਆਂ ਦੇ ਮਤ ਲਾ ਕੇ ਟੀਮ ਵਰਕ ਸਾਬ ਨੇ ਸਾਰਿਆਂ ਨੂੰ ਆਪਣੇ ਆਪਣੇ SSP ਸਾਹਿਬ ਨੇ ਡਿਊਟੀਆਂ ਵੰਡਦੀਆਂ ਤੁਸੀਂ ਕਿਹੜਾ ਏਰੀਆ ਤੁਸੀਂ ਕਿਹੜਾ ਉਹ ਵੀ SSP ਸਾਹਿਬ ਵੀ ਇਸ ਕੰਦੇ ਕਿ ਭਈ ਇੱਕ ਕਰਨੀ ਹੀ ਕਰਨੀ ਹੈ ਟ੍ਰੇਸ ਕੁਛ ਹੋ ਜਾਵੇ ਉਹ ਟੀਮਾਂ ਬਣ ਗਈਆਂ ਦੀ ਫਿਰ ਉਹ ਫਿਰ ਜਦੋਂ ਇਸ ਨੂੰ ਅਸੀਂ ਫੇਸ ਕੀਤਾ ਫੜ ਲਿਆ ਉਹਨੂੰ ਫਿਰ ਅਸੀਂ ਪੁੱਛਗਿੱਛ ਕੀਤੀ ਤੇ ਪੁੱਛਗਿੱਛ ਚ ਆਪਣਾ ਉਹਨੇ ਮੰਨੀਆਂ ਵਾਰਦਾਤਾ ਪੰਜ ਕਿਤੇ ਕਰੀਬ ਸਿਵਲੈਂਡੀਅਮ ਵਾਰਦਾਤਾ ਮੰਨੀਆਂ ਉਦੇ ਵਿੱਚ ਇੱਕ ਚ ਚੈਨੀ ਗਈ ਸੀ ਜੇ ਉਹਦੇ ਵਿੱਚ 2 ਤੋਲੇ ਦੀ ਕਰੀਬ ਚੈਨੀ ਗਈ ਸੀ ਇੱਕ ਦੇ ਹੋਰ ਮਾਤਾ ਦੀ ਵਾਲੀ ਗਈ ਸੀ ਹੋਰ ਚਾਰ ਦੀਆਂ ਤਿੰਨ ਵਾਲੀਆਂ ਗਈਆਂ ਸੀ ਇਹਨਾਂ ਦੇ ਇੱਕ ਮਾਤਾ ਦੀ ਵਾਲੀ ਗਈ ਸੀ ਹੋਰ 5 ਟੋਟਲ 5 ਵਾਲੀਆਂ ਦੀ ਉਹਨੇ ਵਾਰਦਾ ਤਾਂ ਮੰਨਿਆ ਫਿਰ ਜਦੋਂ ਮਜੀਦ ਪੁੱਛ ਕੇ ਇਸ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ ਕਿੱਥੇ ਕਰਦੇ ਹੋ ਉਹਨੇ ਫਿਰ ਦੱਸਿਆ ਕਿ ਇੱਥੇ ਸ਼ਹਿਰ ਦਾ ਇੱਕ ਜੁਲਰ ਆ ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਂਦੀ ਹੈ ਅਸੀਂ ਉਹਨਾਂ ਨੂੰ ਕਈ ਕਿ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਈਨ ਵਾਲੇ ਮਕਦਮੇ 'ਚ ਆਪਣੇ ਸਿਟੀ ਵਾਲੇ ਮਕਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾਲ ਰਹੇ ਹਾਂ ਉਹਦੀ ਉਹਦੀ ਪ੍ਰੋਡਕਸ਼ਨ ਮੰਨਣ ਤੇ ਲਿਆ ਕੇ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਤੇ ਉਹ ਤੋਂ ਹੋਰ ਮਜੀਦ ਅਸੀਂ ਕਰਾਂਗੇ ਤੇ ਬਰਾਮਦਗੀ ਵੀ ਹੋਏਗੀ ਪੁੱਛਗਿਛ ਹੋਏਗੀ ਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੇਚਰ ਸੀ ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਨੇ ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਖਤੋ ਹੋ ਜਾਂਦੀ ਹੈ ਉਹਨੂੰ ਥੋੜੇ ਪੈਸੇ ਮਿਲ ਜਾਂਦੇ ਉਹਦਾ ਵੀ ਹੌਸਲਾ ਵੱਜ ਜਾਂਦਾ ਜਿਸ ਲਈ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡੀਮੋਰਲਾਈਜ਼ ਕਹਿ ਲਓ ਜਾਂ ਦੂਸਰੇ ਕੋ ਇਸ ਪਾਸੇ ਉਹਨੂੰ ਪ੍ਰਫੁੱਲਤ ਨਹੀਂ ਹੁੰਦੇ ਇਸ ਇਸ ਤਰ੍ਹਾਂ ਦਾ ਉਹਨਾਂ ਦਾ ਕੰਮ ਤੇ ਥੋੜਾ ਡਾਊਨ ਹੁੰਦੇ ਨੇ ਪਰ ਇਹ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ ਬੜੇ ਵਧੀਆ ਤੇ ਬਟਾਲਾ ਸ਼ਹਿਰ ਦੇ ਵਿੱਚ ਜੁਐਲਰ ਐਸੋਸੀਏਸ਼ਨ ਬੜੀ ਤਗੜੀ ਬੜੀ नामी जूलर से या दूसरे इस तरीके ਦਾ 1 2 1 ਕਾ ਦੁੱਕਾ ਜਿਹੜੇ ਹੁੰਦੇ ਨੇ ਉਹਦੇ ਨਾਲ ساری ਬਰਾਦਰੀ ਦਾ ਨਾਮ ਬਦਨਾਮ ਹੁੰਦਾ ਟੋਟਲ ਕਿੰਨੀਆਂ ਵਾਰਦਾਤਾਂ ਟਰੇਸ ਹੋਈਆਂ ਵਾਰਦਾਤਾਂ ਇਹਦੇ ਵਿੱਚ 6 ਤੇ 5 11 ਵਾਰਦਾਤਾਂ ਟਰੇਸ ਹੋਈਆਂ ਜੀ ਦੋ ਤਿੰਨ ਬੜਿਆ ਜੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਔਰ ਕ੍ਰਿਮੀਨਲ ਬੈਕਗ੍ਰਾਉਂਡ ਕੀ ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਇਹਨਾਂ ਦੀ ਕੋਈ ਆਈ ਨਹੀਂ ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਹੋਏ ਸੀ ਤੇ ਫੈਮਿਲੀ ਦੇ ਇਹ ਵਿਲੇ ਹੀ ਨੇ ਜੀ ਦਾ ਸੈਨੈਟ ਪਟਾਲੇ ਕੀ ਕਰਦੇ ਸੀ ਕਿ ਆ ਨਹੀਂ ਬਟਾਲੇ ਬਟਾਲੇ ਅਜੇ ਤੱਕ ਦੇ ਅਜੇ ਤੱਕ ਵੀ ਸਾਡੇ ਕੋਲ ਕਸਟਡੀ ਚ ਨੇ ਤੇ ਅਜੇ ਤੇ 11 ਦੇ ਕਰੀ ਤੁਹਾਡੀਆਂ ਹਾਂ 11 ਹੋ ਗਏ ਸਿਟੀ ਸਿਵਲ ਆਂਦੀ ਹਾਂ ਦੋਵਾਂ ਦਾ ਡਿਊਅਲ ਬਣਿਆ ਨਹੀਂ ਨਹੀਂ ਯਾਦ ਦੋ ਉਸ ਨੇ ਜੀ ਹਾਂ ਜੀ ਇਹ ਕਿਸ ਤਰ੍ਹਾਂ ਵਿਚੈਂਦਾ ਸੀ ਸੁਣਾ ਹਾਂ ਜੀ ਇਸ ਦੇ ਨੂੰ ਵੀ ਜਦੋਂ ਉਹਨੂੰ ਵੀ ਅਰੈਸਟ ਕਰਕੇ ਉਹ ਵੀ ਓਪਨ ਹੋਣ ਨੂੰ ਵੀ ਜੇ ਉਹ ਉਹਨੂੰ ਉਹਨੂੰ ਵੀ ਉਜਵਲ ਹੰਡਾ ਜੀ ਇੱਥੋਂ ਸ਼ਹਿਰ ਦੇ ਉਹ ਕਿੰਨਾ ਕੁ ਸਮਾਨ ਲੈ ਚੁੱਕਿਆ ਜੀ ਅਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਮਾਨ ਲਗਭਗ ਸਾਰਾ ਉਹਦੇ ਥ्रू ਹੀ ਹੋਇਆ ਸੀ ਜਿਹੜਾ ਉਜਵਲ ਹੰਡਾ ਜੀ ਉਹ ਕਿੰਨੀ ਕੀ ਦੇਰ ਤੋਂ ਉਹਨੂੰ ਚੋਰੀ ਦਾ ਸਮਾਨ ਲੈ ਰਿਹਾ ਇਹ ਉਜਵਲ ਹੰਡੇ ਤੋਂ ਅਜੇ ਅਸੀਂ ਦੂਸਰੇ ਮੁਕਦਮੇ ਦੇ ਵਿੱਚ ਪੁੱਛ ਕੇ ਸੀ ਪਹਿਲੇ ਮੁਕਦਮੇ ਵਿੱਚ ਤੇ ਪੰਜ ਹੀ ਹੋਈਆਂ ਸੀ ਦੂਸਰੇ ਮੁਕਦਮੇ ਦੇ ਵਿੱਚ ਵੀ ਅਸੀਂ ਲਿਆ ਰਹੇਗੇ ਥੋੜੀ ਦੇਰ ਪਹੁੰਚ ਰਹੇ ਹਾਂ ਤੁਹਾਡਾ ਸੋਦਾ ਕਿਤਾ ਹੁੰਦਾ ਸੀ ਇਹਨਾਂ ਦਾ ਨਹੀਂ ਆਪ ਹੀ ਆਪ ਹੀ ਮੈਂ ਤਈ ਉਹ ਕਹਿ ਰਿਹਾ ਜੀ ਕਿ ਕੱਲਾ ਇਹ ਨਹੀਂ ਸਨੇਚਰ ਹੋਣਗੇ ਜਿਹੜੇ ਸ਼ਹਿਰ ਦੇ ਦੂਸਰੇ ਸਨੇਚਰ ਹੋਣਗੇ ਸ਼ਾਇਦ ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫਲਾਣੀ ਦਸ ਪਾਦੀ ਦੀ ਹੈ ਕਿ ਕੋਈ ਹੋਰ ਸਮਾਨ ਤੋਲ ਤੋਲ ਭਾਅ ਜੀ ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ ਬਸ ਚੋਰੀ ਦਾ ਮਾਲ ਤੇ ਡਾਂਗਾ ਦਾ ਗੱਜ ਉਹ ਜਿਹੜੀ ਆਈ ਗੱਲ ਇੱਕ ਸਾਹਮਣੇ ਉਹ ਚੈਨੀ ਦਾ ਬੜਾ ਓਨੇ ਪੋਨੇ ਦੇ ਰੇਟਾਂ ਦੇ ਵਿੱਚ ਚੀਜ਼ਾਂ ਨਾਲ ਗੱਲ ਹੋਈ ਸੀ ਇਸ ਸਟ੍ਰੇਟ ਤੋਂ ਨਾ ਪੁਲਿਸ ਤੱਕ ਨਹੀਂ ਇਸ ਹੁਨਿਆਰੇ ਤੱਕ ਹਾਂਜੀ ਹਾਂਜੀ ਕਿੰਨੀ ਥਲ ਪੈ ਕੇ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਐ ਸਨੇਚਿੰਗ ਨੂੰ ਥਲ ਪੈ। ਕਮ ਸੇ ਕਮ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਿਨੇਚਰ ਫੜੇ ਜਾਣ ਨਾਲ ਅਸੀਂ ਮੈਂ ਕਹਿ ਦਵਾਂ ਕਿ ਬਟਾਲੇ ਦੇ ਵਿੱਚ ਠਾਲੀ ਪੈ ਜਾਊਗੀ ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ ਕੁਝ ਅਸਰ ਜ਼ਰੂਰ ਹੋਵੇਗਾ ਪਲੱਸ ਜਿਹੜੇ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਦੇ ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਭਈ ਜਸਟ ਜਦੋਂ ਫੜੇ ਜਾਈਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁੜਕਾਰਾ ਨਹੀਂ ਹੋਣਾ ਇਹਨਾਂ ਤੇ ਕੇਸ ਵੀ ਰਜਿਸਟਰਡ ਹੋਣਾ ਤੇ ਬਰਾਬਰ ਦੀ ਉਹਨਾਂ ਨੂੰ ਹਵਾਲਾ ਤੇ ਸੇਮ ਪਰਚੇ ਵਿੱਚ ਪਾ ਕੇ ਜਾਵੇਗਾ ਜੀ ਸਰ ਬਾਬੇ ਦਾ ਮੇਲਾ ਆ ਰਿਹਾ ਲੱਖਾਂ ਸੰਗਤ ਆਉਂਦੀ ਹੈ ਉੱਥੇ ਸਨੇਚਰ ਨੂੰ ਜ਼ਿਆਦਾ ਮੌਕਾ ਸਨੇਚਰ ਤੇ ਨਾਲ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਾਂਗੇ ਅਸੀਂ ਆਪਣੀਆਂ ਵੀ ਸਾਡੀਆਂ ਸੀਆਈ ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲਗੀਆਂ ਨੇ ਇਸ ਵੇਲੇ ਚ ਰਸ ਵਿੱਚ ਤੁਹਾਨੂੰ ਇਨ ਪਾਸ ਤੁਸੀਂ ਵੀ ਦੇਖਿਆ ਹੋਣਾ ਕਿ ਸਨਾਚੀਂ ਦੀ ਘਟ ਤੇ ਚੋਰੀ ਜਿਹੜੀ ਜੇਬ ਪਟਰੇ ਦੀ ਉਹ ਕਾਫੀ ਸ਼ਿਕਾਇਤ ਆ ਅਸੀਂ ਉਸ ਨੂੰ ਮੱਦੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲਾਨਿੰਗ ਕਰ ਰਹੇ ਹਾਂ ਜੀ ਕਿੰਨੇ ਦਾ ਸਮਾਨ ਸਮਾਨ ਹੁਣ ਅਸੀਂ ਜੇ ਵੈਲਿਊਏਟ ਅ ਅੱਜ ਕੱਲ ਦੇ ਰੇਟਾਂ ਦੀ ਕਰੀਏ ਤੇ ਫਿਰ ਕਾਫੀ ਲੱਖਾਂ ਦੀ ਬਣ ਜਾਂਦਾ ਜੀ ਫਿਰ 11 ਤੇ ਉਹਦੇ ਚ ਵਾਲੀਆਂ ਹੋ ਗਈਆਂ ਤੇ ਇੱਕ ਚੈਨੀ ਹੋ ਗਈ 1.5 ਟੋਲੇ ਦੀ ਤੇ ਕੱਲੀ ਚੈਨੀ ਸੀ ਜੀ ਹਾਂ ਜੀ